ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Anmol Gurbani Vichar channel ਵਿੱਚ ਆਪ ਜੀ ਦਾ ਸਵਾਗਤ ਹੈ। ਬਾਜ਼ਾਰ ਵਿੱਚੋਂ ਘੜਾ ਵੀ ਲੈਣਾ ਹੋਵੇ ਤਾਂ ਖੜਕਾ ਕੇ ਲਈਦਾ ਹੈ, ਵਗਦਾ ਤਾਂ ਨਹੀਂ, ਕਰੈਕ ਤਾਂ ਨਹੀਂ। ਗੁਰੂ ਧਾਰਨ ਕਰਨਾ ਹੈ, ਧਾਰਨ ਕਰਨ ਤੋਂ ਪਹਿਲਾਂ ਇੱਕ ਵਾਰੀ ਪਰਖ ਲਵੋ ਜੇਕਰ ਗੁਰੂ ਵਾਲਾ ਬਣਨਾ ਹੈ। ਪਰ ਜਦੋਂ ਗੁਰੂ ਅੱਗੇ ਮਨ ਵੇਚ ਦਿੱਤਾ, ਗੁਰੂ ਦੇ ਬਣ ਗਏ, ਫਿਰ ਕਦੇ ਗੁਰੂ ਦਾ ਇਮਤਿਹਾਨ ਨਹੀਂ ਲੈਣਾ, ਆਪਣੇ ਆਪ ਨੂੰ ਵੇਚ ਦੇਣਾ ਹੈ। ਜੇ ਕੋਈ ਗੁਰੂ ਵਾਲਾ ਬਣ ਕੇ ਗੁਰੂ ਦਾ ਇਮਤਿਹਾਨ ਲੈਂਦਾ ਹੈ, ਉਸ ਵਰਗਾ ਨੀਚ ਕੋਈ ਨਹੀਂ। ਭਾਈ ਨੰਦ ਲਾਲ ਜੀ ਬੜੇ ਪੜ੍ਹੇ ਲਿਖੇ ਸਨ, 6 ਬੋਲੀਆਂ ਦੇ ਗਿਆਨੀ ਸਨ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਵਾਸਤੇ ਪਹਿਲੀ ਵਾਰੀ ਆਏ, ਮਨ ਵਿੱਚ ਇਹੀ ਵਿਚਾਰ ਸੀ ਕਿ ਪਤਾ ਨਹੀਂ ਪੂਰੇ ਹਨ ਜਾਂ ਨਹੀਂ। ਇਸ ਲਈ ਉਹਨਾਂ ਨੇ ਗੁਰੂ ਜੀ ਦਾ ਇਮਤਿਹਾਨ ਲਿਆ। ਸ਼੍ਰੀ ਅਨੰਦਪੁਰ ਸਾਹਿਬ ਤੋਂ ਮੀਲ ਦੋ ਮੀਲ ਉਰੇ ਹੀ ਆਪਣਾ ਸਾਰਾ ਪ੍ਰਬੰਧ ਕਰਕੇ ਬੈਠ ਗਏ ਅਤੇ ਮਨ ਵਿੱਚ ਧਾਰ ਲਿਆ, ਜੇ ਪੂਰੇ ਹੋਣਗੇ ਆਪੇ ਆਵਾਜ਼ ਦੇ ਕੇ ਬੁਲਾਉਣਗੇ। 7 ਦਿਨ ਬੈਠੇ ਰਹੇ। ਸੱਤਵੇਂ ਦਿਨ ਦਸਵੇਂ ਪਾਤਸ਼ਾਹ ਜੀ ਨੇ ਸਿੱਖ ਨੂੰ ਭੇਜਿਆ ਅਤੇ ਕਿਹਾ, ਭਾਈ ਨੰਦ ਲਾਲ ਜੀ ਦਾ ਨਾਂ ਲੈ ਕੇ ਬੁਲਾਉਣਾ ਹੈ ਅਤੇ ਕਹਿਣਾ ਹੈ ਕਿ ਅਸੀਂ ਬੁਲਾਇਆ ਹੈ। ਜਦੋਂ ਸਿੱਖ ਨੇ ਕਿਹਾ ਤੇਰਾ ਨਾਂ ਨੰਦ ਲਾਲ ਹੈ, ਤਾਂ ਹੱਕੇ ਬੱਕੇ ਰਹਿ ਗਏ। ਉਸ ਸਮੇਂ ਪ੍ਰੀਖਿਆ ਲਈ, ਪਰ ਜਦੋਂ ਗੁਰੂ ਸਾਹਿਬ ਦੇ ਬਣ ਗਏ, ਗੁਰੂ ਸਾਹਿਬ ਨੇ ਕਿਹਾ ਕਿ ਸੰਗਤ ਦੇ ਜੂਠੇ ਭਾਂਡੇ ਮਾਂਜਣੇ ਹਨ। ਫਿਰ ਉਸ ਤੇ ਵੀ ਪਰਹੇਜ਼ ਨਹੀਂ ਕੀਤਾ। ਕਹਿਣ ਲੱਗੇ, ਸ਼ੁਕਰ ਹੈ ਮੇਰੇ ਹੱਥਾਂ ਨੂੰ ਸੇਵਾ ਮਿਲੀ ਹੈ। ਗੁਰੂ ਧਾਰਨ ਕਰਨ ਤੋਂ ਪਹਿਲਾਂ ਜੋ ਮਰਜ਼ੀ ਪਰਖ ਕਰ ਲਵੋ, ਪਰ ਗੁਰੂ ਧਾਰਨ ਕਰਨ ਤੋਂ ਬਾਅਦ ਨਹੀਂ। ਤਨ ਮਨ ਤਨ ਸਭ ਸੋਪ ਗੁਰ ਕੋ ਹੁਕਮ ਮੰਨਿਆ ਪਾਈਐ। ਕਿਉਂਕਿ ਜਿਨ੍ਹਾਂ ਨੇ ਥਾਂ ਥਾਂ ਪ੍ਰੀਖਿਆ ਲਈਆਂ, ਉਹਨਾਂ ਨੂੰ ਤਾਂ ਠੇਗੀਆਂ ਮਾਰਨ ਵਾਲਾ ਕਿਹਾ ਗਿਆ ਹੈ, ਨਾ ਉਹ ਮਰੇ ਨਾ ਠਾਗੇ ਜਾਹੇ। ਇਸੇ ਤਰ੍ਹਾਂ ਹੀ ਗੁਰੂ ਅਮਰਦਾਸ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਮਾਈ ਦਾਸ ਦਾ ਇੱਕ ਭਗਤ ਆਇਆ, ਜੋ ਕਿ ਬੜਾ ਹੀ ਨਾਮ ਕਮਾਈ ਵਾਲਾ ਵਿਦਵਾਨ ਸੀ। ਗੁਰੂ ਅਮਰਦਾਸ ਪਾਤਸ਼ਾਹ ਜੀ ਦੀ ਸ਼ੋਭਾ ਸੁਣ ਕੇ ਉਹਨਾਂ ਦੇ ਦਰਸ਼ਨਾਂ ਲਈ ਆਇਆ। ਉਸ ਸਮੇਂ ਗੁਰੂ ਜੀ ਦੇ ਦਰਸ਼ਨਾਂ ਤੋਂ ਪਹਿਲਾਂ ਹਰ ਆਈ ਹੋਈ ਸੰਗਤ ਨੂੰ ਜਲ ਪਾਣੀ ਛਕਾਇਆ ਜਾਂਦਾ ਸੀ। ਜਦੋਂ ਇਸ ਨੇ ਇਹ ਸੁਣਿਆ ਕਿ ਲੰਗਰ 'ਚ ਪ੍ਰਸ਼ਾਦਾ ਛਕੇ ਬਿਨਾਂ ਗੁਰੂ ਜੀ ਦੇ ਦਰਸ਼ਨ ਨਹੀਂ ਹੋਣੇ, ਤਾਂ ਇਹ ਮੁੜ ਗਿਆ, ਕਿਉਂਕਿ ਇਸ ਨੇ ਲੰਗਰ ਨਹੀਂ ਖਾਧਾ। ਇਹ ਇੱਕ ਵੈਸ਼ਨੋ ਭਗਤ ਸੀ, ਆਪਣੇ ਹੱਥ ਦਾ ਭੋਜਨ ਬਣਾ ਕੇ ਸੁੱਚਮ ਕਰਕੇ ਖਾਂਦਾ ਸੀ। ਲੰਗਰ ਵਿੱਚ ਇਹ ਗੱਲ ਹੀ ਨਹੀਂ ਹੋ ਸਕਦੀ ਕਿ ਉੱਥੇ ਇੰਨੀ ਸੁੱਚਤਾ ਰੱਖੀ ਜਾ ਸਕੇ। ਇਸ ਤਰ੍ਹਾਂ ਦੀਆਂ ਵਿਚਾਰਾਂ ਕਰਦਾ ਹੋਇਆ ਬੜੀ ਨਫ਼ਰਤ ਲੈ ਕੇ ਵਾਪਸ ਮੁੜ ਗਿਆ। ਕੁਝ ਦਿਨਾਂ ਬਾਅਦ ਇਸ ਨੂੰ ਭਗਵਾਨ ਸ਼੍ਰੀ ਕ੍ਰਿਸ਼ਨ ਦੀ ਆਵਾਜ਼ ਆਈ ਅਤੇ ਹੁਕਮ ਹੋਇਆ। ਇਸ ਸਾਖੀ ਵਿਚਾਰ ਨੂੰ ਆਪ ਜੀ ਨਾਲ ਅੱਗੋਂ ਸਾਂਝਾ ਕਰਨ ਤੋਂ ਪਹਿਲੇ ਆਪ ਜੀ ਅੱਗੇ ਬੇਨਤੀ ਹੈ, ਅਗਰ ਵੀਡੀਓ ਚੰਗੀ ਲੱਗੇ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਨਾ। ਜੋ ਚੈਨਲ ਤੇ ਨਵੇਂ ਹਨ ਸਬਸਕ੍ਰਾਈਬ ਵੀ ਕਰ ਲੈਣਾ ਅਤੇ ਬੈਲ ਆਈਕਨ ਵੀ ਦਬਾ ਲੈਣਾ। ਆਪਣੇ ਵਿਚਾਰ ਕਮੈਂਟ ਵਿੱਚ ਜ਼ਰੂਰ ਸ਼ੇਅਰ ਕਰਨਾ ਅਤੇ ਕਮੈਂਟ ਵਿੱਚ ਵਾਹਿਗੁਰੂ ਜੀ ਜ਼ਰੂਰ ਲਿਖਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਈ ਦਾਸ ਭਗਤੀ ਵਿੱਚ ਬੜਾ ਹੀ ਉੱਚਾ ਸੀ। ਇਸ ਦੇ ਮਨ ਵਿੱਚ ਇਹੀ ਤਾਂਘ ਸੀ ਕਿ ਉਸ ਨੂੰ ਠਾਕੁਰ ਜੀ ਦੇ ਦਰਸ਼ਨ ਹੋ ਜਾਣ। ਇੱਕ ਦਿਨ ਇਸ ਨੂੰ ਭਗਵਾਨ ਕ੍ਰਿਸ਼ਨ ਦੀ ਆਵਾਜ਼ ਆਈ ਤੇ ਹੁਕਮ ਹੋਇਆ, ਮਾਈ ਦਾਸ, ਤੂੰ ਗੋਇੰਦਵਾਲ ਪਹੁੰਚ, ਮੇਰਾ ਦਰਸ਼ਨ ਤੈਨੂੰ ਉੱਥੇ ਹੀ ਹੋਵੇਗਾ। ਮਾਈ ਦਾਸ ਗੋਇੰਦਵਾਲ ਪਹੁੰਚਿਆ। ਮਨ ਵਿੱਚ ਫੁਰਨਾ ਬਣਿਆ ਕਿ ਮੈਨੂੰ ਮੇਰੇ ਇਸ਼ਟ ਦੇ ਰੂਪ ਵਿੱਚ ਦਰਸ਼ਨ ਹੋਣ ਤਾਂ ਹੀ ਮੇਰੀ ਇੱਛਾ ਪੂਰੀ ਹੋਵੇਗੀ। ਇਸ ਨੇ ਲੰਗਰ ਛਕਿਆ ਅਤੇ ਜਦੋਂ ਗੁਰੂ ਜੀ ਦੇ ਦਰਸ਼ਨਾਂ ਲਈ ਗਿਆ ਤਾਂ ਗੁਰੂ ਅਮਰਦਾਸ ਜੀ ਨੇ ਕ੍ਰਿਸ਼ਨ ਦੇ ਰੂਪ ਵਿੱਚ ਇਸ ਨੂੰ ਦਰਸ਼ਨ ਦਿੱਤੇ। ਦਸਵੇਂ ਪਾਤਸ਼ਾਹ ਜੀ ਨੇ ਵੀ ਪਟਨਾ ਸਾਹਿਬ ਵਿਖੇ ਸ਼ਿਵਦੱਤ ਨੂੰ ਰਾਮ ਦੇ ਰੂਪ ਵਿੱਚ ਦਰਸ਼ਨ ਦਿੱਤੇ ਸਨ। ਐਸੀ ਪ੍ਰੀਖਿਆ ਸਮੇਂ-ਸਮੇਂ ਅਨੁਸਾਰ ਭਗਤਾਂ ਨੇ ਵੀ ਲਈ। ਜਿਸ ਨੇ ਪ੍ਰੀਖਿਆ ਲਈ, ਉਸਨੇ ਤਨ ਮਨ ਧਨ ਸਭ ਸੌਂਪ ਗੁਰ ਕੋ ਹੁਕਮ ਮੰਨਿਆ ਪਾਈਆ ਵਾਲੀ ਪੰਕਤੀ ਤੇ ਫੁੱਲ ਚੜਾਏ, ਫਿਰ ਥਾਂ ਥਾਂ ਭਟਕੇ ਨਹੀਂ ਅਤੇ ਸਾਰੀ ਉਮਰ ਹੁਕਮ ਅਨੁਸਾਰ ਗੁਜ਼ਾਰੀ। ਉਹਨਾਂ ਨੂੰ ਫਿਰ ਕੋਈ ਨਾ ਠੱਗ ਸਕਿਆ ਅਤੇ ਜਿਨ੍ਹਾਂ ਨੇ ਥਾਂ ਥਾਂ ਪ੍ਰੀਖਿਆ ਲਈ, ਇੱਕ ਦੇ ਨਾ ਹੋਏ, ਉਹਨਾਂ ਨੂੰ ਹੀ ਇਹ ਠੱਗੀਆਂ ਲੱਗਦੀਆਂ ਹਨ। ਸੰਗਲਾ ਦੀਪ ਦੀਆਂ ਹੂਰਾਂ ਤੇ ਲਾਲ ਮੋਤੀ, ਦੱਸੋ ਕਿਵੇਂ ਗੁਰੂ ਨਾਨਕ ਨੂੰ ਛਲ ਜਾਏ। ਚੁੰਬਕ ਕਦੇ ਵੀ ਕੁਤਬ ਤੋਂ ਹਿਲਦਾ ਨਾ, ਭਾਵੇਂ ਸਾਰਾ ਹਿਮਾਲਿਆ ਹਲ ਜਾਏ। ਜਿਸ ਦੇ ਆਸਰੇ ਤਿੰਨ ਲੋਕ ਕਾਇਮ, ਕਿਵੇਂ ਆਪ ਉਹ ਥਾਂ ਤੋਂ ਹਲ ਜਾਏ। ਨਾਨਕ ਗੁਰੂ ਦੇ ਵਿੱਚ ਅਭੇਦ ਜਿਹੜੇ, ਦੱਸੋ ਉਹਨਾਂ ਨੂੰ ਕਿਵੇਂ ਕੋਈ ਛਲ ਜਾਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।